ਲਾਡੀ ਜੀ ਬਾਜੇ ਚੱਕ, ਮੇਰੀ ਜਾਨ ਤੋਂ ਪਿਆਰੇ ਮੇਰੇ ਸਾਰੇ ਸਟੇਜ ਤੇ ਬੈਠੇ ਮੇਰੇ ਸਾਥੀ ਜਰਨੈਲ, ਸਾਹਮਣੇ ਬੈਠੇ ਮੇਰੀ ਜਾਨ ਤੋਂ ਪਿਆਰੇ ਮੇਰੇ ਭੈਣੋ ਭਰਾਓ, ਆਓ ਫਤਿਹ ਅਰਜ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਬੇ ਸਮੇਂ ਤੇ ਬਹੁਤ ਵੱਡੀ ਗਰਮੀ 'ਚ ਤੁਸੀਂ ਬੈਠੇ ਹੋ, ਬਹਿਣਾ ਬੜਾ ਔਖਾ ਹੈ। 3-3 ਘੰਟੇ ਲਗਾਤਾਰ, 3 ਘੰਟੇ, 3.5 ਘੰਟੇ ਹੋ ਗਏ ਨੇ ਸਟੇਜ ਚੱਲਦੀ ਨੂੰ। ਤੁਸੀਂ ਉਦੋਂ ਦੇ ਬੈਠੇ ਹੋਏ ਹੋ, ਤੁਹਾਡੇ ਕੋਲ ਮਾਫੀ ਚਾਹੁੰਦਾ ਵਾਂ। ਬਹੁਤ ਸਾਰੀਆਂ ਗੱਲਾਂ ਕਰਨ ਵਾਲੀਆਂ ਨੇ, ਪਰ ਮੈਂ 5 ਮਿੰਟ ਸਿਰਫ ਤੁਹਾਡੇ ਲਾਂਗਾ। ਕਲਾਨੌਰ ਦੀ ਧਰਤੀ ਤੁਸਾਂ ਚਾਰ ਚੁਫੇਰਿਓਂ ਜਾਮ ਕਰ ਦਿੱਤੀ ਹੈ। ਦੁਕਾਨਾਂ ਭਰ ਗਈਆਂ, ਬਾਜ਼ਾਰ ਭਰ ਗਏ ਨੇ, ਏਸੀ ਲੱਗ ਕੇ ਲੋਕ ਕਾਰਾਂ ਵਿੱਚ ਬੈਠੇ ਨੇ, ਬੱਸਾਂ ਵਿੱਚ ਬੈਠੇ ਨੇ, ਦਰਖਤਾਂ ਥੱਲੇ ਬੈਠੇ ਨੇ, ਕੋਠੀਆਂ 'ਚ ਆਲੇ ਦੁਆਲੇ ਬੈਠੇ ਹੋਏ ਨੇ। ਜਿੱਥੇ ਕਿਸੇ ਨੂੰ ਥਾਂ ਲੱਭਾ, ਉੱਥੇ ਜਾ ਕੇ ਬੈਠਾ ਏ। ਜਿਹੜਾ ਕੋਈ ਉੱਠਦਾ, ਉਹਨੂੰ ਵਾਪਸ ਜਾਣ ਲਈ ਜਗ੍ਹਾ ਵੀ ਨਹੀਂ ਮਿਲਦੀ ਭਈ ਕਿੱਧਰੋਂ ਦੀ ਗੱਡੀ ਕੱਢ ਕੇ ਖੜਨੀ ਏ। ਤੁਹਾਡੇ ਕੋਲ ਸਾਰਿਆਂ ਕੋਲ ਮਾਫੀ ਚਾਹੁੰਦਾ ਵਾਂ। ਮੈਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਵਾ। 1991 ਦੇ ਵਿੱਚ ਜਿਨ੍ਹਾਂ ਪੰਜਾਬ ਵਿੱਚ ਐਮਐਲਏਆਂ ਦੀ ਇਲੈਕਸ਼ਨ ਵਿੱਚ ਟਿਕਟਾਂ ਦਿੱਤੀਆਂ ਸੀ, 32 ਲੋਕ ਇਲੈਕਸ਼ਨ ਦੇ ਵਿੱਚ ਮਾਰੇ ਗਏ ਜਿਹੜੇ ਇਲੈਕਸ਼ਨ ਲੜ ਰਹੇ ਸੀ। ਇੱਕ ਪਾਸੇ ਬਾਦਲ ਸਾਹਿਬ ਨੇ ਸਸਕਾਰ ਕਰਕੇ ਆਉਣਾ, ਦੂਜੇ ਪਾਸੇ ਕਿਸੇ ਦੀ ਰੈਲੀ ਨੂੰ ਸੰਬੋਧਨ ਕਰਨਾ। ਲੇਕਿਨ ਆਖਰੀ ਦਿਨ ਇਲੈਕਸ਼ਨ ਉਹ ਕੈਂਸਲ ਹੋ ਗਈ ਤੇ ਮੈਂ ਸਮਝਣਾ ਵਾਂ ਉਹ ਇਲੈਕਸ਼ਨ ਇੱਕ ਇਮਤਿਹਾਨ ਸੀਗਾ ਲੋਕਾਂ ਦਾ, ਜਦ ਕਿ ਪੰਜਾਬ ਦੀ ਧਰਤੀ ਤੇ ਅੱਗ ਵਰ ਰਹੀ ਸੀ, ਗੋਲੀਆਂ ਚੱਲ ਰਹੀਆਂ ਸੀ, ਲੋਕ ਮਰ ਰਹੇ ਸੀ, ਲੋਕ ਜੇਲ੍ਹਾਂ ਵਿੱਚ ਰੁਲ ਰਹੇ ਸੀ। ਉਸ ਸਮੇਂ ਵਿੱਚ ਮੈਨੂੰ ਕੰਮ ਕਰਨ ਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਮੌਕਾ ਮਿਲਿਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮੈਨੂੰ ਪੂਰਾ ਬਣਦਾ ਸਤਿਕਾਰ ਪੰਜਾਬ ਦੀ ਧਰਤੀ ਤੇ ਦਿੱਤਾ ਔਰ ਮੈਂ ਦੋ ਵਾਰ ਕੈਬਨਿਟ ਦਾ ਵਜ਼ੀਰ ਬਣਿਆ। ਤੁਹਾਡੇ ਪੈਰਾਂ ਥੱਲਿਓਂ ਕੰਡੇ ਕੱਢੇ। ਜੋ ਮੈਂ ਕੰਮ ਕੀਤਾ, ਉਹ ਤੁਹਾਡੇ ਸਾਹਮਣੇ ਆ। ਉਹਦਾ ਅੱਜ ਲੰਬੇ ਸਮੇਂ ਤੋਂ ਬਾਅਦ ਵੀ ਅਸਰ ਦੇਖਣ ਨੂੰ ਨਜ਼ਰ ਆਉਂਦਾ ਏ। ਮੈਂ ਸਮਝਦਾ ਵਾਂ, ਪਿਛਲੇ 7-8 ਸਾਲ ਤੋਂ ਮੈਂ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ ਦੇ ਦਹਿਲੀਜ਼ਾਂ ਤੋਂ ਬਾਹਰ ਆਂ। ਮੈਨੂੰ ਕਿਸੇ ਨੇ, ਮੈਂ ਸਮਝਦਾ ਮੈਨੂੰ ਲੜਨਾ ਚਾਹੀਦਾ ਸੀ ਕਾਂਗਰਸ ਦੇ ਨਾਲ, ਪਰ ਮੇਰੇ ਜਿਹੜੇ ਆਪਣੇ ਟੱਬਰ ਦੇ ਜੀ ਸੀ, ਇਹਨਾਂ ਮੇਰੀਆਂ ਲੱਤਾਂ ਨੂੰ ਜੱਫਾ ਮਾਰ ਕੇ ਬੈਠੇ ਰਹੇ। ਮੇਰੇ ਜ਼ਿਲ੍ਹੇ ਵਾਲਿਆਂ ਨੇ ਮੇਰੀਆਂ ਲੱਤਾਂ ਨੂੰ ਜੱਫਾ ਮਾਰਿਆ ਹੋਇਆ ਕਿ ਮੈਂ ਕਾਂਗਰਸ ਨਾਲ ਲੜਾਂ ਨੰਬਰ 2 ਤੇ, ਤੇ ਉਹਨਾਂ ਨਾਲ ਲੜਾਂ ਨੰਬਰ 1 ਤੇ। ਪਰ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਮੇਰਾ ਦੁਸ਼ਮਣ ਨੰਬਰ 1 ਕਾਂਗਰਸ ਹੈ। ਮੈਂ ਕਾਂਗਰਸ ਨੂੰ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰ ਸਕਦਾ। ਔਰ ਦੂਸਰੇ ਨੰਬਰ ਤੇ ਜਿਹੜੇ ਜੰਮੇ ਕਾਂਗਰਸ ਦੇ ਘਰਾਂ ਵਿੱਚ, ਜੰਮੇ ਕਾਂਗਰਸ ਦੀਆਂ ਗੋਦੀਆਂ ਵਿੱਚ, ਲੋਰੀਆਂ ਲਈਆਂ ਕਾਂਗਰਸ ਦੀਆਂ, ਅੱਜ ਉਹ ਅਕਾਲੀ ਦਲ ਦੇ ਲੀਡਰ ਬਣ ਗਏ ਨੇ, ਅੱਜ ਅਕਾਲੀ ਦਲ ਦੇ ਉਹ ਚੌਧਰੀ ਬਣ ਗਏ ਨੇ। ਔਰ ਮੈਂ ਸਮਝਣਾ ਕਿ ਐਸੇ ਲੋਕ ਜੋ ਕਾਂਗਰਸ ਦੇ ਵਿੱਚੋਂ ਆ ਕੇ ਲੀਡਰ ਬਣੇ ਨੇ, ਉਹਨਾਂ ਨੇ ਜ਼ਿਲ੍ਹੇ ਗੁਰਦਾਸਪੁਰ ਦੇ ਅਕਾਲੀ ਦਲ ਦਾ ਸਤਿਆਨਾਸ਼ ਕਰ ਦਿੱਤਾ, ਤੀਲਾ ਤੀਲਾ ਖਿਲਾਰ ਕੇ ਰੱਖ ਦਿੱਤਾ। ਪਰ ਅਫਸੋਸ, ਕਿਸੇ ਨੇ ਕਿਹਾ, ਸੱਜਣਾਂ ਨੇ ਫੁੱਲ ਮਾਰਿਆ, ਸਾਡੀ ਰੂਹ ਅੰਬਰਾਂ ਚੋਂ ਰੋਈ, ਲੋਕਾਂ ਦਿਆਂ ਪੱਥਰਾਂ ਦੀ ਸਾਨੂੰ ਪੀੜ ਰਤਾ ਨਾ ਹੋਈ। ਕਾਂਗਰਸ ਦੇ ਪੱਥਰਾਂ ਦੀ ਸਾਨੂੰ ਪੀੜ ਨਹੀਂ, ਲੇਕਿਨ ਅਕਾਲੀ ਦਲ ਦਾ ਫੁੱਲ ਵੱਜਿਆ ਹੋਇਆ ਸਾਡਾ ਨੁਕਸਾਨ ਕਰਦਾ ਵਾ। ਅੱਜ ਉਹਦਾ ਰਿਜ਼ਲਟ ਹੈ, ਅੱਜ ਉਹਦਾ ਇਮਤਿਹਾਨ ਹੈ ਕਿ ਜਿਹੜੇ ਕਾਂਗਰਸ ਚੋਂ ਪੈਦਾ ਹੋਏ ਨੇ, ਅੱਜ ਤੱਕ ਉਹ ਚੀਮਾ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰੇ ਹੀ ਨਹੀਂ, ਰੁੱਸੇ ਰਹੇ। ਮੈਂ ਚੱਲਿਆ ਬੀਜੇਪੀ 'ਚ, ਮੈਂ ਚੱਲਿਆ ਆਮ 'ਚ, ਮੈਂ ਚੱਲਿਆ ਬੀਜੇਪੀ 'ਚ, ਮੈਂ ਚੱਲਿਆ ਆਮ 'ਚ। ਇਹੋ ਹੀ ਖੇਡ ਖੇਡਦਿਆਂ ਖੇਡਦਿਆਂ ਇਲੈਕਸ਼ਨ ਦਾ ਸਮਾਂ ਗਵਾਤਾ। ਤੇ ਹੁਣ ਮੈਂ ਸਮਝਣਾ ਇੱਕ ਤੇ ਨੱਠ ਗਿਆ ਵਾ। ਮੈਂ ਅੱਜ ਉਹਨਾਂ ਦੇ ਖਿਲਾਫ ਬਹੁਤਾ ਕੁਝ ਨਹੀਂ ਕਹਿਣਾ। ਇੱਕ ਤੇ ਨੱਠ ਗਿਆ ਵਾ, ਤੇ ਜਿੰਨੇ ਉਹਦੇ ਕੋਲ ਵਰਕਰ 5, 10, 15 ਬੰਦੇ ਹੈ ਨੇ, ਜਿਹੜੇ ਕਾਂਗਰਸ 'ਚ ਜੰਮੇ ਪਲੇ, ਪਹਿਲਾਂ ਉਹ ਮੇਰੇ ਨਾਲ ਕੁਝ ਦਿਨ ਰਹੇ, ਮੇਰੇ ਤੋਂ ਬਾਅਦ ਕਾਂਗਰਸ ਨਾਲ ਰਹੇ, ਕਾਂਗਰਸ ਤੋਂ ਬਾਅਦ ਕਾਹਲੋਂ ਨਾਲ ਰਹੇ, ਤੇ ਅੱਜ ਫੇਰ ਉਹ ਸੁੱਖੀ ਰੰਧਾਵੇ ਦੇ ਕਹਿਣ ਤੇ ਵਿਰੋਧਤਾ ਹੀ ਕਰਦੇ ਨੇ ਜੀ, ਲੰਗਾਹ ਨੂੰ ਨਾ ਵੇਖਿਓ। ਮੈਂ ਕਦੋਂ ਕਹਿਣਾ ਮੈਨੂੰ ਵੇਖੋ? ਮੈਂ ਕਦੋਂ ਕਹਿਣਾ ਕਿ ਮੈਨੂੰ ਹੁਣੇ ਹਾਏ ਰੱਬਾ ਮੈਨੂੰ ਅਕਾਲੀ ਦਲ 'ਚ ਲੈ ਹੀ ਲਓ? ਮੈਂ ਖੂਹ 'ਚ ਪਏ ਵੱਛੇ ਨੂੰ ਖੱਸੀ ਨਹੀਂ ਕਰਨਾ ਚਾਹੁੰਦਾ, ਬਿਲਕੁਲ ਨਹੀਂ। ਮੈਂ ਮਰਦ ਆਂ, ਜਰਨੈਲ ਆਪਣੇ ਆਪ ਨੂੰ ਤੁਸੀਂ ਲੋਕ ਮੈਨੂੰ ਕਹਿੰਦੇ ਹੋ। ਮੈਂ ਕਦੇ ਅੱਜ ਕਾਬੂ ਆਏ ਨੇ ਤੇ ਮੈਂ ਕਹਾਂ ਮੈਨੂੰ ਆਹ ਵੀ ਅਕਾਲੀ ਦਲ 'ਚ ਚਾਹੀਦਾ, ਮੈਨੂੰ ਆਹ ਵੀ ਚਾਹੀਦਾ, ਮੈਂ ਤਾਂ ਹਮਾਇਤ ਕਰਾਂਗਾ।